ਸਹਿਰ ਰਾਮਪੁਰਾ ਫੂਲ ਵਿਖੇ ਬਣਾਏ ਜਾ ਰਹੇ ਓਵਰ ਬ੍ਰਿਜ ਕਾਰਨ ਜਿੱਥੇ ਸਹਿਰ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਤੇ ਕਾਰੋਬਾਰ ਠੱਪ ਹੋਣ ਕਿਨਾਰੇ ਪਹੁੰਚ ਗਿਆ ਹੈ, ਉੱਥੇ ਆਮ ਜਨਜੀਵਨ ਵੀ ਪ੍ਰਭਾਵਿਤ ਹੋ ਰਿਹਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਆਮ ਲੋਕਾਂ ਦੇ ਓਵਰ ਬ੍ਰਿਜ ਸੰਬੰਧੀ ਭਾਵਨਾਤਮਕ ਵਿਚਾਰ ਸੁਣਾਉਂਦੇ ਹਾਂ ਤੇ ਅਗਲੀ ਵੀਡੀਓ ਵਿੱਚ ਦੱਸਾਂਗੇ ਕਿ ਓਵਰ ਬ੍ਰਿਜ ਅਜੇ ਹੋਰ ਕਿੰਨਾ ਸਮਾਂ ਚਾਲੂ ਨਹੀਂ ਹੁੰਦਾ। ਰਾਮਪੁਰਾ ਫੂਲ ਤੋਂ ਹੈਪੀ ਕੁਮਾਰ ਦੀ ਰਿਪੋਰਟ।
ਮੈਂ ਜਸਕਰਨ ਬਾਂਸਲ, ਪ੍ਰਧਾਨ ਗਿਆਨ ਸਾਗਰ ਪੀਰ ਮੰਦਰ ਚੈਰੀਟੇਬਲ ਟਰਸਟ ਰਾਮਪੁਰਾ ਫੂਲ, ਜੋ ਕਿ ਪਿਛਲੇ 4 ਸਾਲਾਂ ਤੋਂ ਤਕਰੀਬਨ ਜਿਹੜਾ ਪ੍ਰਸ਼ਾਸਨ ਹੈ, ਸਰਕਾਰ ਹੈ, ਇਹ ਕੁੰਭਕਰਨੀ ਨੀਂਦ ਸੁੱਤੀ ਪਈ ਹੈ, ਕਿਉਂਕਿ 4 ਸਾਲਾਂ ਤੋਂ ਸਾਡਾ ਜਿਹੜਾ ਇੱਕ ਪੁਲ ਬਣ ਰਿਹਾ ਓਵਰ ਬ੍ਰਿਜ, ਉਹਦਾ ਕੰਮ ਹੈ ਜਿਹੜਾ ਉਹ ਕਦੇ ਚੱਲ ਪੈਂਦਾ, ਕਦੇ ਬੰਦ ਹੋ ਜਾਂਦਾ, ਕਦੇ ਚੱਲ ਪੈਂਦਾ, ਕਦੇ ਬੰਦ ਹੋ ਜਾਂਦਾ ਹੈ। ਜਿਹੜੇ ਉਹਦੇ ਕਰਕੇ ਜਿਹੜੇ ਫਾਟਕ ਹੈ ਉਹ ਵੀ ਬੰਦ ਪਏ ਹੈ। ਜਿਹੜੀ ਕਿ ਪਟਿਆਲਾ ਮੰਡੀ ਤੇ ਇੱਕ ਨਾਭਾ ਮੰਡੀ ਵਿਚਾਲੇ ਇੱਕ ਜਿਵੇਂ ਆਪਾਂ ਕਹਿੰਦੇ ਦੀਵਾਰ ਖਿੱਚੀ ਪਈ ਹੈ, ਜਿਹਦੇ ਕਰਕੇ ਵਪਾਰੀਆਂ ਨੂੰ ਵੀ ਬਹੁਤ ਜ਼ਿਆਦਾ ਮਤਲਬ ਕਿ ਧੱਕਾ ਲੱਗ ਰਿਹਾ ਹੈ। ਉਹਨਾਂ ਦੇ ਵਪਾਰ ਠੱਪ ਪਏ ਹੈ, ਇੱਧਰਲੇ ਵਪਾਰੀਆਂ ਦੇ ਵੀ, ਉੱਧਰਲੇ ਵਪਾਰੀਆਂ ਦੇ ਵੀ। ਜਿਹੜੇ ਉੱਧਰਲੇ ਪਬਲਿਕ ਹੈ, ਉਹਨਾਂ ਨੇ ਜੇ ਕੋਈ ਕਚਹਿਰੀ ਦਾ ਕੰਮ ਕਰਨਾ ਹੈ ਤਾਂ ਉਹਨਾਂ ਨੂੰ ਫਾਟਕ ਕ੍ਰਾਸ ਕਰਕੇ ਫੂਲ ਜਾਣਾ ਪੈਂਦਾ, ਤਾਂ ਉਹਦੇ ਕਰਕੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਉੱਪਰ ਦੀ ਚੱਕਰ ਪੈਂਦਾ ਹੈ। ਗਰਮੀ ਦਾ ਟਾਈਮ ਹੈ, ਬਹੁਤ ਜ਼ਿਆਦਾ ਦਿੱਕਤ ਆ ਰਹੀਆਂ ਨੇ। ਰਾਮਪੁਰਾ ਫੂਲ ਵਿੱਚ ਜਿਹੜੇ ਗਰੀਬ ਬੰਦਿਆਂ ਨੇ, ਕਿਸੇ ਨੇ ਬੱਸ ਤੇ ਜਾਣਾ ਹੈ, ਬੱਸ ਸਟੈਂਡ ਪਰਲੀ ਮੰਡੀ ਹੈ, ਜਾਂ ਕਿਸੇ ਨੇ ਕਮੇਟੀ ਦੇ ਵਿੱਚ ਕੋਈ ਕੰਮ ਕਰਾਉਣ ਜਾਣਾ ਹੈ, ਕਮੇਟੀ ਪਰਲੀ ਮੰਡੀ ਹੈ, ਜਾਂ ਕੋਈ ਥਾਣੇ ਦੇ ਵਿੱਚ ਕੋਈ ਕਿਸੇ ਦਾ ਰੌਲਾ ਪੈ ਗਿਆ ਜਾਂ ਕੋਈ ਥਾਣੇ ਵਿੱਚ ਜਾਣਾ ਹੈ ਤਾਂ ਥਾਣਾ ਪਰਲੀ ਮੰਡੀ ਹੈ। ਉਹਦੇ ਕਰਕੇ ਕਈ ਚੀਜ਼ਾਂ ਨਾਭਾ ਮੰਡੀ ਦੇ ਵਿੱਚ ਨੇ ਤੇ ਕਈ ਚੀਜ਼ਾਂ ਪਟਿਆਲਾ ਮੰਡੀ ਵਿੱਚ ਨੇ। ਇਸ ਗੱਲ ਕਰਕੇ ਇੱਧਰਲੇ ਜਿਹੜੇ ਪਬਲਿਕ ਹੈ, ਉਹਨਾਂ ਨੂੰ ਉੱਧਰ ਜਾਣ ਵਿੱਚ ਬੜੀਆਂ ਦਿੱਕਤ ਆ ਰਹੀਆਂ ਨੇ। ਜਿਹੜੀ ਉੱਧਰਲੀ ਪਬਲਿਕ ਹੈ, ਉਹਨਾਂ ਨੂੰ ਇੱਧਰ ਆਉਣ ਵਾਸਤੇ ਬੜੀ ਦਿੱਕਤ ਆ ਰਹੀ ਹੈ। ਹਾਂ, ਜੇ ਸਰਕਾਰ ਕਹਿੰਦੇ ਵੀ ਅਸੀਂ ਇੱਕ ਫਾਟਕ ਜੋ ਕਿ ਗਿੱਲ ਰੋਡ ਤੇ ਵੀ ਉਹ ਚੱਲ ਰਿਹਾ ਰਸਤਾ, ਪਹਿਲੀ ਗੱਲ ਤਾਂ ਉਹ ਰਸਤਾ ਇੰਨਾ ਜ਼ਿਆਦਾ ਤੰਗ ਹੈ। ਮੈਂ ਦੋ ਤਿੰਨ ਵਾਰੀ ਉੱਧਰ ਜਾਣ ਦੀ ਕੋਸ਼ਿਸ਼ ਕੀਤੀ ਹੈ ਗੱਡੀ ਲੈ ਕੇ। ਜਦੋਂ ਫਾਟਕ ਬੰਦ ਹੁੰਦੇ ਹੈ, ਉਦੋਂ ਇੰਨਾ ਜ਼ਿਆਦਾ ਰਸਤੇ ਵਿੱਚ ਟ੍ਰੈਫਿਕ ਜਾਮ ਹੋ ਜਾਂਦਾ, ਅੱਧਾ ਅੱਧਾ ਪੌਣਾ ਪੌਣਾ ਘੰਟਾ ਖੜਨਾ ਪੈਂਦਾ ਹੈ। ਤੇ ਅੱਜ ਕੱਲ੍ਹ ਮਹਿੰਗਾਈ ਦੇ ਯੁੱਗ ਵਿੱਚ ਪਬਲਿਕ ਪਹਿਲਾਂ ਹੀ ਇੰਨੀ ਜ਼ਿਆਦਾ ਪਰੇਸ਼ਾਨ ਹੈ, ਉਹਨਾਂ ਕੋਲ ਕੋਈ ਇਹੋ ਜਿਹਾ ਟਾਈਮ ਹੀ ਹੈ ਨਹੀਂ ਜੋ ਘੰਟਾ 2-2 ਘੰਟੇ ਫਾਟਕਾਂ ਤੇ ਬਰਬਾਦ ਕਰਨ। ਉਹਨਾਂ ਦੇ ਬਿਜ਼ਨਸ ਪਹਿਲਾਂ ਹੀ ਠੱਪ ਪਏ ਹੈ। ਤਾਂ ਮੈਂ ਸਰਕਾਰ ਨੂੰ ਬੜੀ ਨਿਮਰਤਾ ਨਾਲ, ਬੜੇ ਪਿਆਰ ਨਾਲ ਬੇਨਤੀ ਕਰਦਾ ਹਾਂ ਵੀ ਇਹ ਜਿਹੜੇ ਫਾਟਕਾਂ ਦਾ ਜਿਹੜਾ ਮਸਲਾ ਹੈ, ਜਿਹੜਾ ਸਾਡੇ ਪੁਲ ਦਾ ਮਸਲਾ ਹੈ, ਇਹ ਪਲੀਜ਼ ਜਲਦੀ ਤੋਂ ਜਲਦੀ ਸੁਲਝਾਇਆ ਜਾਵੇ, ਤਾਂ ਕਿ ਜੋ ਕਿ ਨਾਭਾ ਮੰਡੀ ਔਰ ਪਟਿਆਲਾ ਮੰਡੀ ਨੂੰ ਰਾਹਤ ਮਿਲੇ, ਇਹਨਾਂ ਦੀ ਪਬਲਿਕ ਨੂੰ ਰਾਹਤ ਮਿਲੇ, ਲੋਕਾਂ ਦੇ ਕੰਮ ਹੈ ਜਿਹੜੇ ਆਸਾਨ ਹੋਣ। ਮੈਂ ਬੇਨਤੀ ਕਰਦਾ ਸਰਕਾਰ ਮੂਹਰੇ ਫੇਰ ਪੁਰਜ਼ੋਰ ਵੀ ਜਿਹੜੇ ਇਹ ਓਵਰਬ੍ਰਿਜ ਦਾ ਕੰਮ ਹੈ, ਇਹ ਬੇਨਤੀ ਹੈ ਵੀ ਇਹ ਜਲਦੀ ਚਲਾਇਆ ਜਾਵੇ ਔਰ ਲੋਕਾਂ ਦੇ ਜਿਹੜੇ ਮਸਲੇ ਆ ਇਹ ਹੱਲ ਹੋਣ। ਧੰਨਵਾਦ।
ਮੈਂ ਸੰਦੀਪ ਵਰਮਾ, ਪ੍ਰਧਾਨ ਸਹਾਰਾ ਸਮਾਜ ਸੇਵਾ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਤੁਹਾਨੂੰ ਸਭ ਨੂੰ ਹੀ ਪਤਾ ਹੈ ਜੀ ਕਿ ਰਾਮਪੁਰਾ ਸ਼ਹਿਰ ਦੇ ਅੰਦਰ ਜੋ ਓਵਰਬ੍ਰਿਜ ਪਿਛਲੇ ਲੰਮੇ ਸਮੇਂ ਤੋਂ ਵਿਵਾਦਾਂ ਦੇ ਵਿੱਚ ਰਿਹਾ ਜੀ। ਇਹ ਜਿਹੜਾ ਪੁਲ ਹੈ ਜੀ, ਇਸ ਦੇ ਬਣਨ ਕਾਰਨ ਦੋਨਾਂ ਮੰਡੀਆਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਖਾਸ ਕਰਕੇ ਸਾਨੂੰ, ਕਿਉਂਕਿ ਸਾਡੇ ਕੋਲੇ ਐਂਬੂਲੈਂਸਾਂ ਜਦੋਂ ਵੀ ਕੋਈ ਪ੍ਰਮਾਤਮਾ ਨਾ ਕਰੇ ਜਾਂ ਬਰਨਾਲਾ ਰੋਡ ਤੇ ਜਾਂ ਮੰਡੀ ਕਲਾਂ ਵਾਲੇ ਰੋਡ ਤੇ ਜਾਂ ਬਠਿੰਡਾ ਰੋਡ ਤੇ ਕੋਈ ਵੀ ਐਕਸੀਡੈਂਟ ਹੁੰਦਾ ਤਾਂ ਸਾਡਾ ਜਿਹੜਾ ਦਫ਼ਤਰ ਹੈ ਉਹ ਹੈਗਾ ਸਿਵਲ ਹਸਪੀਟਲ ਕੋਲੇ, ਤਾਂ ਸਾਨੂੰ ਸਾਰਾ ਘੁੰਮ ਕੇ ਬਰਨਾਲਾ ਰੋਡ ਜਾਂ ਮੰਡੀ ਕਲਾਂ ਜਾਣਾ ਹੈ ਤਾਂ ਓਵਰ ਬ੍ਰਿਜ ਟੀ ਪੁਆਇੰਟ ਤੋਂ ਯੂ ਟਰਨ ਕਰਕੇ ਜਾਣਾ ਪੈਂਦਾ। ਜੇਕਰ ਇਹ ਪੁਲ ਬਣਿਆ ਹੋਵੇ ਤਾਂ ਅਸੀਂ ਕੀਮਤੀ ਜਾਨਾਂ ਵੀ ਬਚਾ ਸਕਦੇ ਹਾਂ। ਰਹੀ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਵੀ ਜਦੋਂ ਅਸੀਂ ਇੱਧਰ ਤੀ ਜਾਂਦੇ ਹਾਂ, ਅੰਦਰ ਤੀ ਸਾਡੇ ਇੱਕ ਗਿੱਲ ਕਲਾਂ ਵਾਲੇ ਫਾਟਕ ਬਣੇ ਹੋਏ ਨੇ, ਟ੍ਰੇਨਾਂ ਦੀ ਆਵਾਜਾਈ ਜ਼ਿਆਦਾ ਹੋਣ ਕਰਕੇ ਤਕਰੀਬਨ 99% ਉਹ ਫਾਟਕ ਬੰਦ ਰਹਿੰਦਾ। ਮੈਂ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਇਸ ਪੁਲ ਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ ਤਾਂ ਕਿ ਅਸੀਂ ਕੀਮਤੀ ਜਾਨਾਂ ਬਚਾ ਸਕਦੇ ਹਾਂ, ਕਿਉਂਕਿ ਇੱਧਰ ਦੀ ਪੁਲ ਉੱਤੇ ਦੀ ਸਾਨੂੰ ਸਿਰਫ 2-4 ਮਿੰਟ ਲੱਗਣੇ ਆਉਣ ਲੱਗੇ ਤੇ ਉਧਰੋਂ ਸਾਨੂੰ 15-20 ਮਿੰਟ ਲੱਗਦੇ ਆ। ਤੇ ਜਿੰਨੀ ਹੀ ਜਿਹੜਾ ਐਕਸੀਡੈਂਟ ਦੇ ਵਿੱਚ ਬੰਦਾ ਜ਼ਖਮੀ ਹੈ, ਜਿੰਨੀ ਹੀ ਲੇਟ ਉਹ ਹਸਪੀਟਲ ਦੇ ਵਿੱਚ ਪਹੁੰਚਦਾ ਤਾਂ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਸੋ ਮੇਰੀ ਬੇਨਤੀ ਹੈ ਪੁਲ ਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ।
ਮੈਂ ਪਵਨ ਕੁਮਾਰ, ਗੁਰੂ ਨਾਨਕ ਇਲੈਕਟ੍ਰਿਕ ਕੰਪਨੀ ਰਾਮਪੁਰਾ ਫੂਲ ਤੋਂ। ਇਹ ਜਿਹੜਾ ਪੁਲ ਸਟਾਰਟ ਹੋਇਆ ਨਾ ਜੀ, ਇਹ ਐਂ ਲਾਓ ਵੀ ਤੁਸੀਂ ਦੋਨਾਂ ਮੰਡੀਆਂ ਦਾ ਇੱਕ ਕਿਸਮ ਦਾ ਸੰਪਰਕ ਟੁੱਟ ਗਿਆ ਆਪਸ ਦੇ ਵਿੱਚੋਂ। 4 ਸਾਲ ਹੋ ਗਏ ਇਹਨੂੰ ਸ਼ੁਰੂ ਹੋਏ ਨੂੰ, ਬਹੁਤ ਇਹਦੇ ਵਾਸਤੇ ਇਕੱਠ ਹੋਲੇ ਹੋਰ ਹੋਲੇ, ਕੋਈ ਸੁਣਵਾਈ ਨਹੀਂ। ਇਸ ਟਾਈਮ ਮੰਡੀ ਦੀ ਪੋਜੀਸ਼ਨ ਇਹ ਹੋ ਗਈ, ਮੈਂ ਕਈ ਵਾਰ ਸੋਸ਼ਲ ਮੀਡੀਆ ਤੇ ਵੀ ਪਾਇਆ ਵੀ ਜੇ ਕਿਸੇ ਪਰਲੀ ਮੰਡੀ ਕਿਸੇ ਬਜ਼ੁਰਗ ਬੰਦੇ ਨੇ ਇੱਧਰਲੀ ਮੰਡੀ ਹਸਪੀਟਲ ਦੇ ਵਿੱਚ ਦਵਾਈ ਲੈਣ ਆਉਣਾ ਹੈ ਤਾਂ ਪੈਦਲ ਵਾਸਤੇ ਵੀ ਰਸਤਾ ਨਹੀਂ ਹੈਗਾ ਜੀ। ਜਾਂ ਤਾਂ ਲਾਈਨਾਂ ਚੱਕ ਕੇ ਡਿੱਗੂਗਾ, ਚੂਲਾ ਤੜਾਊਗਾ ਉਹ ਜੀ। ਦੂਸਰੀ ਗੱਲ, ਸਵੇਰੇ ਸਕੂਲ ਦਾ ਟਾਈਮ ਹੁੰਦਾ, ਭਾਰਤੀਆ ਮਾਡਲ ਸਕੂਲ ਦੇ ਬੱਚੇ ਪਰਲੀ ਮੰਡੀ ਜਾਂਦੇ ਆ ਸਾਈਕਲਾਂ ਤੇ ਲੈ ਕੇ, ਉਹਨਾਂ ਦੇ ਹਾਲਾਤ ਦੇਖਣ ਵਾਲੇ ਹੁੰਦੇ ਆ ਜੀ। ਜਿਹੜਾ ਰਸਤਾ ਉੱਪਰ ਦੀ ਹੈਗਾ ਗਿੱਲ ਵਾਲੇ ਫਾਟਕ ਦੇ, ਇੱਕ ਤਾਂ ਲੰਬਾ ਬਹੁਤ ਪੈਂਦਾ, 4 ਕਿਲੋਮੀਟਰ ਦਾ ਗੈਪ ਪੈ ਜਾਂਦਾ ਜੀ ਉਹ। ਦੂਸਰਾ ਉਹ 6 ਵਜੇ ਤੱਕ ਦਾ ਹੀ ਰਸਤਾ ਜੀ, ਉਦੋਂ ਬਾਅਦ ਤਾਂ ਉੱਥੇ ਕੁੱਤੇ ਹੁੰਦੇ ਆ, ਅਵਾਰਾ ਕੁੱਤੇ ਅੱਜ ਕੱਲ੍ਹ ਵੈਸੇ ਹੀ ਮੰਡੀ ਦੇ ਵਿੱਚ ਪਹਿਲਾਂ ਵੀ ਬਹੁਤ ਖਬਰਾਂ ਲੱਗ ਚੁੱਕੀਆਂ। ਇਹ ਜਿਹੜੇ ਪੁਲ ਨੇ ਨਾ ਹੀ ਐਂ ਲਾਓ ਤੁਸੀਂ, ਕੁਝ ਬਾਜ਼ਾਰਾਂ ਦਾ ਤਾਂ ਜਮਾਂ ਹੀ ਸੱਤਿਆਨਾਸ਼ ਕਰਤਾ, ਬਿਜ਼ਨਸ ਖਤਮ ਹੀ ਕਰਕੇ ਰੱਖਤਾ ਵੀ ਵਪਾਰੀ ਕੁਝ ਬੋਲ ਨਹੀਂ ਸਕਦਾ ਕਿਆ ਵਾ। ਬਹੁਤ ਬੁਰੇ ਹਾਲਾਤ ਦੇ ਵਿੱਚੋਂ ਲੰਘ ਰਿਹਾ ਵਪਾਰੀ, ਬਸ ਇੰਨਾ ਚੁੱਪ ਹੈ। ਕਿਉਂ? ਜੇ ਕੋਈ ਬੋਲਣ ਦੀ ਕੋਸ਼ਿਸ਼ ਕਰਦੇ ਆ ਉਹਨੂੰ ਦਬਾ ਦਿੰਦੇ ਆ। ਤੇ ਇਹ ਜੇ ਮੇਰੇ ਹਿਸਾਬ ਨਾਲ ਜਲਦੀ ਸ਼ੁਰੂ ਨਾ ਹੋਇਆ, ਪ੍ਰਾਪਰਟੀ ਦੇ ਐਂ ਲਾਓ 40-40 ਪੈਸੇ, 50-50 ਪੈਸੇ ਤਾਂ ਰੇਟ ਰਹਿ ਗਏ ਜੀ, ਹੋਰ ਬੇਸ਼ੱਕ ਘਟ ਜਾਣ ਇਦੋਂ। ਇਧਰਲੀ ਮੰਡੀ ਦਾ ਬੈਂਕ ਬਾਜ਼ਾਰ, ਗਿੱਲ ਬਾਜ਼ਾਰ, ਲਹਿਰਾ ਬਾਜ਼ਾਰ, ਇਹ ਬਾਜ਼ਾਰ ਤਾਂ ਲਗਭਗ ਖਤਮ ਕਰਤੇ ਜੀ ਇਸ ਪੁਲ ਨੇ।
ਤੁਹਾਨੂੰ ਕੀ ਲੱਗਦਾ ਕਿੰਨਾ ਟਾਈਮ ਹੋਰ?
ਹਜੇ ਤਾਂ ਕੋਈ ਉਮੀਦ ਹੀ ਨਹੀਂ ਹੈ ਜੀ। ਆ ਪਿੱਛੇ ਜੇ ਇਕੱਠ ਹੋਇਆ ਸੀਗਾ, ਉਹ ਕਹਿੰਦੇ ਸੀ ਵੀ ਕੋਈ ਨਾ ਕੋਈ ਰਸਤਾ ਅਲਟਰਨੇਟ ਦਿੱਤਾ ਜਾਵੇ ਇਹਦੇ ਤੇ। ਉਸ ਤੋਂ ਬਾਅਦ ਆ ਦੋ ਤਿੰਨ ਟਰੱਕ ਦੇ ਜਿਹੜੇ ਆਏ ਆ ਲੋਹੇ ਦੇ ਬਣੇ ਹੋਏ ਉੱਪਰ ਧਰਨੇ ਆ, ਉਹ ਆਏ ਜ਼ਰੂਰ ਹੈ ਪਰ ਕੋਈ ਕੰਮ ਨਹੀਂ ਸ਼ੁਰੂ ਹੋਇਆ। ਪਿਛਲੇ ਲਗਭਗ 1.5 ਮਹੀਨੇ ਤੋਂ ਉਹ ਆਏ ਪਏ ਹੋਣਗੇ ਮੇਰੇ ਹਿਸਾਬ ਨਾਲ, ਸਵਾ ਮਹੀਨੇ ਤੋਂ ਕੋਈ ਕਨਸੈਪਟ ਨਹੀਂ, ਕੋਈ ਸ਼ੁਰੂ ਨਹੀਂ ਹੋਇਆ। ਜਿੰਨਾ ਮਰਜ਼ੀ ਲੋਕ ਰੋਲਾ ਪਾਈ ਜਾਣ, ਮੀਡੀਆ ਨੇ ਬਹੁਤ ਚੱਕਿਆ ਮੁੱਦਾ, ਨਾ ਕੋਈ ਅਸਰ ਨਹੀਂ ਹੈ ਜੀ।
ਸਾਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੀ, ਉੱਧਰਲੀ ਮੰਡੀ ਇੱਧਰਲੀ ਮੰਡੀ ਜਾਣ ਵਾਸਤੇ ਸਾਨੂੰ ਰੇਲਵੇ ਪੁਲ ਦੀ ਬਹੁਤ ਜ਼ਿਆਦਾ ਸਮੱਸਿਆ ਹੈ ਜੀ। ਇਹਨਾਂ ਦੇ ਕਾਰਨ ਸਾਡੇ ਬਿਜ਼ਨਸ ਵਪਾਰ ਨੂੰ ਬਹੁਤ ਧੱਕਾ ਲੱਗ ਚੁੱਕਿਆ ਜੀ। ਉੱਧਰੋਂ ਕਿਸੇ ਨੇ ਇੱਧਰ ਜਾਣਾ ਹੋਵੇ ਜਾਂ ਇੱਧਰੋਂ ਉੱਧਰ ਜਾਣਾ ਹੋਵੇ, ਬਹੁਤ ਉੱਪਰ ਦੀ ਲੰਬਾ ਗੇੜਾ ਖਾ ਕੇ ਜਾਣਾ ਪੈਂਦਾ ਜੀ। ਜੇ ਗਾਂਧੀ ਬਸਤੀ ਵਾਲੇ ਲੋਕਾਂ ਨੂੰ ਇੱਧਰ ਆਉਣਾ ਪਵੇ ਤਾਂ ਬਹੁਤ ਉੱਪਰ ਦੀ ਘੁੰਮ ਕੇ ਆਉਣ ਦੀ ਦਿੱਕਤ ਤਾਂ ਬਹੁਤ ਜ਼ਿਆਦਾ ਆਉਂਦੀ ਹੈ ਜੀ। ਕਿਸੇ ਨੇ ਬੈਂਕ ਦੇ ਵਿੱਚ ਕੰਮ ਹੋਵੇ ਤਾਂ ਬੈਂਕ ਦੇ ਵਿੱਚ ਕੰਮ, ਬੈਂਕ ਸਾਰੇ ਇੱਧਰ ਹੀ ਹੈ ਜੀ। ਜੇ ਅਸੀਂ ਨਗਰ ਕੌਂਸਲ ਦੇ ਵਿੱਚ ਕੋਈ ਕੰਮ ਕਰਨ ਜਾਣਾ ਹੋਵੇ ਤਾਂ ਸਾਨੂੰ ਬਹੁਤ ਜ਼ਿਆਦਾ ਸਮੱਸਿਆ।
ਮੇਰਾ ਵਪਾਰ ਹੈ ਜੀ, ਮੈਂ ਵਪਾਰੀ ਹਾਂ ਇੱਕ। ਮੇਰੀ ਸ਼ਾਪ ਪਟਿਆਲਾ ਮੰਡੀ 'ਚ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਆ। ਸਾਈਕਲ ਦਾ ਵਪਾਰ ਕਰਦਾ ਜੀ ਮੈਂ। ਰੇਲਵੇ ਪੁਲ ਕਰਕੇ ਸਾਨੂੰ ਸਾਰੇ ਵਪਾਰੀ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜੀ। ਅਸੀਂ 3 ਸਾਲ ਤੋਂ ਇਸ ਗੱਲ ਨਾਲ ਚੱਕਦੇ ਫਿਰਦੇ ਹਾਂ ਜੀ। ਮਤਲਬ ਨਾਭਾ ਮੰਡੀ 'ਚੋਂ 35% ਕਸਟਮਰ ਮੇਰੇ ਕੋਲ ਸੀਗਾ, ਜੋ ਕਿ ਅੱਜ ਡੈੱਡ ਹੋ ਚੁੱਕਿਆ ਜੀ। ਮੇਰੀ ਪ੍ਰਾਪਰਟੀ 25 ਪੈ ਰਹਿ ਚੁੱਕੀ ਹੈ ਜੀ। ਅਸੀਂ ਸਰਕਾਰ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ ਵੀ ਸਾਡਾ ਵਪਾਰੀਆਂ ਕਿਵੇਂ ਨਾ ਕਿਵੇਂ ਕੋਈ ਹੱਲ ਕੀਤਾ ਜਾਵੇ। ਅਸੀਂ ਵਪਾਰੀ ਲੋਕ ਕਿੱਥੇ ਜਾਈਏ? ਅਸੀਂ ਮਤਲਬ ਆਮ ਮਤਲਬ ਸਰਕਾਰ ਸਾਡੀ ਕੋਈ ਵੀ ਨਹੀਂ ਸੁਣਦੀ, ਨਾ ਸਾਨੂੰ ਕੋਈ ਸਹਾਇਤਾ ਦਿੰਦੀ ਕਿਸੇ ਗੱਲ ਦੀ। ਜੇ ਅਸੀਂ ਨਾਭਾ ਮੰਡੀ 'ਚ ਆਉਣਾ ਵੀ ਹੈ ਤਾਂ ਅਸੀਂ ਕਿੱਧਰ ਦੀ ਜਾਈਏ? ਜੇ ਆਉਣਾ ਪੈ ਜੇ ਸਾਨੂੰ 1.5 ਘੰਟਾ ਸਾਨੂੰ ਆਉਣ ਜਾਣ 'ਚ ਲੱਗ ਜਾਂਦਾ ਤੇ ਬਾਹਰਲੇ ਪੁਲ ਉੱਪਰ ਦੀ ਆਉਂਦੇ ਆ ਤਾਂ ਉਹ ਰਸਤਾ ਖਰਾਬ ਹੈ ਜੀ, ਇੱਧਰ ਦੀ ਆਉਣਾ ਤਾਂ ਫਾਟਕ ਬੰਦ ਹੈ ਜੀ। ਅਸੀਂ ਮਤਲਬ ਸਰਕਾਰ ਨੂੰ ਫੇਰ ਬੇਨਤੀ ਕਰਦੇ ਹਾਂ ਵੀ ਸਾਡੀ ਸਾਰੇ ਵਪਾਰੀਆਂ ਦੀ ਜਲਦੀ ਤੋਂ ਜਲਦੀ ਸੁਣੀ।
ਪੰਜਾਬ ਸੂਬੇ ਦੇ ਜ਼ਿਲ੍ਹਾ ਬਠਿੰਡਾ ਦਾ ਸ਼ਹਿਰ ਰਾਮਪੁਰਾ ਫੂਲ, ਜਿਹੜਾ ਰਿਆਸਤੀ ਸਮੇਂ ਤੋਂ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ, ਨਾਭਾ ਰਿਆਸਤ ਔਰ ਪਟਿਆਲਾ ਰਿਆਸਤ। ਜਿਹੜਾ ਬੱਸ ਸਟੈਂਡ ਵਾਲਾ ਪਾਸਾ ਹੈ ਇਹ ਪਟਿਆਲਾ ਮੰਡੀ, ਤੇ ਜਿਹੜਾ ਇੱਧਰ ਰਾਮਬਾਗ ਵਾਲੀ ਸਾਈਡ ਹੈ ਫੂਲ ਵੱਲ, ਉਹ ਹੈਗਾ ਨਾਭਾ ਰਿਆਸਤ। ਇਹਨਾਂ ਸ਼ਹਿਰਾਂ ਦੇ ਵਿੱਚ ਮਿਲਾਉਣ, ਦੋਨਾਂ ਹਿੱਸਿਆਂ ਨੂੰ ਮਿਲਾਉਣ ਵਾਲਾ ਇੱਕ ਫਾਟਕ ਹੈ ਜਿਹੜਾ ਰੇਲਵੇ ਦਾ। ਇਹ ਰੇਲਵੇ ਜਿਹੜੀ ਲਾਈਨ ਹੈ ਇਹ ਕ੍ਰਾਸ ਕਰਦੀ ਹੈ, ਮਤਲਬ ਦੋ ਹਿੱਸਿਆਂ 'ਚ ਇਹੀ ਵੰਡਦੀ ਹੈ ਉਹਨਾਂ ਨੂੰ। ਤੇ ਇਹ ਜਿਹੜੀ ਰੇਲਵੇ ਲਾਈਨ ਹੈ ਇਹਦੇ ਉੱਤੇ ਇੱਕ ਰੇਲਵੇ ਫਾਟਕ ਹੈ ਜਿਹੜਾ 115 ਬੀ ਵੱਜਦਾ ਸੀਗਾ, ਤੇ ਹੁਣ ਤਾਂ ਇਹ ਫਾਟਕ ਬੰਦ ਕਰ ਦਿੱਤਾ ਗਿਆ। ਤੇ ਇਹਦੇ ਨਾਲ ਸਾਡੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਸਮੱਸਿਆ ਹੈ ਕਿ ਰਾਮਪੁਰਾ ਫੂਲ ਦੇ ਜਿਹੜੀ ਨਾਭਾ ਮੰਡੀ ਹੈ ਇਹਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਇਹ ਪੁਰਾਣੀ ਮੰਡੀ ਹੈ, ਇੱਥੇ ਸਕੂਲ ਵੀ ਸਭ ਨਾਲੋਂ ਜ਼ਿਆਦਾ ਨੇ, ਹਸਪਤਾਲ ਜਿਹੜਾ ਮੇਨ ਹੈ ਉਹ ਵੀ ਇੱਧਰ ਹੀ ਹੈ, ਤੇ ਜਿਨ੍ਹਾਂ ਨੇ ਕਚਹਿਰੀਆਂ ਦੇ ਵਿੱਚ ਜਾਣਾ ਉਹ ਵੀ ਇੱਧਰਲੀ ਸਾਈਡ ਕੰਨੀ ਨਾਭਾ ਰਿਆਸਤ ਵਾਲੀ ਸਾਈਡ ਵੱਲ ਹੀ ਪੈਂਦੇ ਆ। ਜਿਹੜਾ ਪਰਲੀ ਮੰਡੀ ਹੈ ਜਿਹਨੂੰ ਅਸੀਂ ਪਟਿਆਲਾ ਮੰਡੀ ਕਹਿੰਦੇ ਆ, ਉਧਰਲੇ ਪਾਸੇ ਸਮਝ ਲਓ ਵੀ ਜਿਹੜਾ ਹੈ ਬੱਸ ਸਟੈਂਡ ਆ, ਰੇਲਵੇ ਸਟੇਸ਼ਨ ਵੀ ਉਧਰਲੀ ਸਾਈਡ ਤੇ ਹੀ ਹੈ। ਤੇ ਅਸੀਂ ਸਾਰੇ ਚਾਹੁੰਦੇ ਆ ਵੀ ਇਹ ਕਿਉਂਕਿ ਜਿਹੜੀ ਉੱਤੇ ਓਵਰ ਬ੍ਰਿਜ ਬਣ ਰਿਹਾ ਹੈ, ਇਹ ਕਾਫੀ ਸਮੇਂ ਤੋਂ ਲਗਭਗ 3-4 ਸਾਲ ਹੋ ਗਏ ਅਧੂਰਾ ਚੱਲਿਆ ਜਾ ਰਿਹਾ ਹੈ। ਬਾਕੀ ਕੰਮ ਹਾਲੇ ਤੱਕ ਮੁਕੰਮਲ ਨਹੀਂ ਹੋਇਆ, ਜਿਸ ਕਰਕੇ ਇਹ ਅਧੂਰਾ ਹੈ। ਤੇ ਅਸੀਂ ਸਾਰੇ ਚਾਹੁੰਦੇ ਹਾਂ, ਕਿਉਂਕਿ ਲੋਕਾਂ ਦੇ ਜਿਹੜਾ ਵਪਾਰ ਹੈ ਉਹ ਸਾਰਾ ਡਾਊਨ ਹੋਇਆ ਪਿਆ ਹੈ। ਜਿਹੜੀਆਂ ਇਸ ਸਾਈਡ ਦੇ ਉੱਤੇ ਦੁਕਾਨਾਂ, ਉਹਨਾਂ ਦਾ ਕੰਮ ਵੀ ਰੁਕਿਆ ਪਿਆ ਹੈ, ਕਿਉਂਕਿ ਬੰਦ ਹੋ ਗਿਆ ਕੰਮ, ਲੋਕਾਂ ਦੀ ਆਵਾਜਾਈ ਰੁਕ ਗਈ। ਸੋ ਸਾਡੀ ਪ੍ਰਸ਼ਾਸਨ ਨੂੰ ਔਰ ਸੈਂਟਰ ਗਵਰਨਮੈਂਟ ਨੂੰ ਔਰ ਪੰਜਾਬ ਗਵਰਨਮੈਂਟ ਦੇ ਨਾਲ ਨਾਲ ਰੇਲਵੇ ਵਿਭਾਗ ਨੂੰ ਬੇਨਤੀ ਹੈ ਕਿ ਇਸ ਜਿਹੜਾ ਹੈ ਪੁਲ ਨੂੰ ਹੈ ਛੇਤੀ ਤੋਂ ਛੇਤੀ ਚਾਲੂ ਕੀਤਾ ਜਾਵੇ। ਔਰ ਇਹਦੇ ਨਾਲ ਇੱਕ ਸ਼ਹਿਰ ਨਿਵਾਸੀਆਂ ਦੀ ਮੰਗ ਅਨੁਸਾਰ ਬੇਨਤੀ ਵੀ ਹੈ ਕਿ ਇੱਕ ਥੱਲੋਂ ਦੀ ਜੇ ਕੋਈ ਛੋਟਾ ਜਿਹੜਾ ਜਿਵੇਂ ਆਪਣੇ ਦੋ ਟੂ ਵੀਲ ਵਹੀਕਲ, ਮਤਲਬ ਦੋ ਪਹੀਆ ਵਾਹਨ ਜਿਹੜੇ ਲੰਘ ਸਕਣ ਤੇ ਲੋਕਾਂ ਨੂੰ ਇੱਥੋਂ ਲੰਘਣਾ ਸੌਖਾ ਹੋ ਜਾਏ, ਕਿਉਂਕਿ ਉੱਪਰ ਦੀ ਆਉਣ ਨਾਲ ਘੱਟੋ ਘੱਟ ਜੇ ਪਰਲੀ ਮੰਡੀ ਤੇ ਬੰਦਾ, ਜੋ ਨਾਭਾ ਮੰਡੀ ਤੋਂ ਪਟਿਆਲਾ ਮੰਡੀ ਬੰਦਾ ਜਾਂਦਾ ਹੈ, ਤਾਂ ਇਸ ਤਰ੍ਹਾਂ ਹੋ ਜਾਂਦਾ ਵੀ ਜਿਵੇਂ 25-30 ਕਿਲੋਮੀਟਰ ਦਾ ਫਾਸਲਾ ਤੈਅ ਕਰਨਾ ਪੈ ਜੇ। ਹਲੇ ਬਠਿੰਡਾ ਜਾਣਾ ਸੌਖਾ ਹੈ ਤੇ ਇੱਧਰ ਨੂੰ ਜਾਣਾ ਬਹੁਤ ਔਖਾ ਹੈ। ਉਧਰਲੀ ਮੰਡੀ ਨੂੰ ਵਾਲੇ ਸਾਥੀਆਂ ਨੂੰ ਵੀ ਇੱਧਰਲੇ ਪਾਸੇ ਆਉਣਾ ਬਹੁਤ ਜ਼ਿਆਦਾ ਔਖਾ ਲੋਕਾਂ ਨੂੰ। ਸੋ ਸਾਰਿਆਂ ਨੂੰ ਸਾਨੂੰ ਸਾਡੇ ਸਾਰਿਆਂ ਕੰਨੀਓਂ ਬੇਨਤੀ ਹੈ ਕਿ ਇਸ ਪੁਲ ਨੂੰ ਤੇ ਇਸ ਜਿਹੜਾ ਹੈ ਉੱਤੇ ਫਲਾਈਓਵਰ ਬ੍ਰਿਜ ਬਣ ਰਿਹਾ ਉਸ ਨੂੰ ਜਲਦੀ ਤੋਂ ਜਲਦੀ ਚਾਲੂ ਕਰਕੇ ਸਾਡੇ ਜਿਹੜੇ ਰਾਮਪੁਰਾ ਫੂਲ ਦੇ ਵਾਸੀ ਹੈ ਉਹਨਾਂ ਨੂੰ ਰਾਹਤ ਦਵਾਈ ਜਾਵੇ।
ਮੈਂ ਰਾਮਪੁਰਾ ਫੂਲ ਤੋਂ ਪਿੰਕੀ ਵਾਲੀਆ। ਮੈਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ, ਜਿਹਦੇ ਕਰਕੇ ਪ੍ਰਸ਼ਾਸਨ ਮੇਰੀ ਇਸ ਗੱਲ ਤੇ ਥੋੜ੍ਹਾ ਜਿਹਾ ਗੌਰ ਕਰੇ। ਉਹ ਗੱਲ ਇਹ ਹੈ ਵੀ ਮੈਂ ਇੱਕ ਸੋਸ਼ਲ ਵਰਕਰ ਲੇਡੀ ਹਾਂ ਤੇ ਮੈਂ ਪਰਲੀ ਮੰਡੀ ਵੀ ਜਾਣਾ, ਮੈਂ ਇਸ ਮੰਡੀ 'ਚ ਵੀ ਰਹਿਣਾ ਤੇ ਮੈਂ ਲੋਕਾਂ ਦੇ ਕੰਮ ਵੀ ਕਰਵਾਉਣੇ ਹੈ। ਉਹਦੇ ਵਿੱਚ ਸਾਨੂੰ ਬਹੁਤ ਦਿੱਕਤਾਂ ਆ ਰਹੀਆਂ ਨੇ। ਉਹ ਦਿੱਕਤਾਂ ਕੀ ਨੇ? ਪੁਲ ਦਾ ਕੰਮ ਵਿਚਾਲੇ ਪਿਆ, ਪਰਲੀ ਮੰਡੀ ਅਸੀਂ ਲੋਕਾਂ ਦੇ ਕੰਮ ਕਰਾਉਣ ਜਾਣਾ ਹੁੰਦਾ ਤੇ ਇੱਧਰਲੀ ਮੰਡੀ ਵੀ ਅਸੀਂ ਕੰਮ ਕਰਨਾ ਹੁੰਦਾ। ਦੋ ਮੰਡੀਆਂ ਆਪਸ 'ਚ ਡਿਵਾਈਡੇਸ਼ਨ ਹੋਈਆਂ ਪਈਆਂ। ਇਸ ਗੱਲ ਪਿੱਛੇ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ, ਪਰ ਸਾਨੂੰ ਬਹੁਤ ਦਿੱਕਤਾਂ ਆ ਰਹੀਆਂ ਨੇ। ਇਹ ਦਿੱਕਤਾਂ ਹੁਣ ਸਾਨੂੰ ਇਹ ਪਤਾ ਨਹੀਂ ਵੀ ਪ੍ਰਸ਼ਾਸਨ ਕਿਉਂ ਨਹੀਂ ਧਿਆਨ ਦੇ ਰਿਹਾ। ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਸਾਡੀਆਂ ਦਿੱਕਤਾਂ ਨੂੰ ਦੂਰ ਕਰਨਾ ਚਾਹੀਦਾ। ਮੈਂ ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਮੈਂ ਇਹ ਬੇਨਤੀ ਪਾਉਣੀ ਆ ਪ੍ਰਸ਼ਾਸਨ ਨੂੰ, ਇੱਕ ਰਿਕੁਐਸਟ ਕਰਦੇ ਹਾਂ ਵੀ ਸਾਡੀਆਂ ਗੱਲਾਂ ਤੇ ਜਿਹੜੀਆਂ ਅਸੀਂ ਕਹਿ ਰਹੇ ਹਾਂ ਇਹਦੇ ਤੇ ਗੌਰ ਕੀਤਾ ਜਾਵੇ ਤੇ ਗੌਰ ਕਰਦੇ ਹੋਏ ਸਾਡੀਆਂ ਪਰੇਸ਼ਾਨੀਆਂ ਨੂੰ ਦੂਰ ਕੀਤਾ ਜਾਵੇ। ਪਬਲਿਕ ਪਰੇਸ਼ਾਨ ਹੋ ਰਹੀ ਹੈ ਕਿਉਂਕਿ ਲੋਕਾਂ ਦਾ ਵਪਾਰ ਜੋ ਵੀ ਜਿੰਨਾ ਵੀ ਸਿਸਟਮ ਹੈ, ਮੈਨੂੰ ਜਿੰਨਾ ਵੀ ਕਿਹਾ ਜਾਵੇ ਉਹ ਥੋੜ੍ਹਾ ਹੈਗਾ, ਕਿਉਂਕਿ ਜਦੋਂ ਕਿਸੇ ਦੀ ਕੋਈ ਵੀ ਗੱਲ ਹੁੰਦੀ ਹੈ, ਕਈ ਤਾਂ ਬੇਗੁਨਾਹ ਇਸ ਗੱਲ ਵਾਸਤੇ ਹੀ ਰਹਿ ਜਾਂਦੇ ਆ ਵੀ ਅਸੀਂ ਕਿਸੇ ਦਾ ਕੁਛ ਕਰ ਹੀ ਨਹੀਂ ਪਾਉਂਦੇ। ਕਿਉਂ ਨਹੀਂ ਕਰ ਪਾਉਂਦੇ? ਕਿਉਂਕਿ ਅਸੀਂ ਜਾ ਹੀ ਨਹੀਂ ਸਕਦੇ। ਹਰ ਇੱਕ ਜਗ੍ਹਾ ਦੇ ਉੱਤੇ ਤਾਰਾਂ ਲੱਗੀਆਂ ਪਈਆਂ, ਫਾਟਕ ਦਾ ਬੁਰਾ ਹਾਲ ਹੈਗਾ। ਆਟੋ ਵਾਲੇ ਆਪ ਵਿਚਾਰੇ ਪਰੇਸ਼ਾਨ ਆ, ਉਹ ਕਹਿੰਦੇ ਸਾਡੇ ਕੋਲ ਕੋਈ ਰੁਜ਼ਗਾਰ ਹੀ ਨਹੀਂ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਇਹ ਗੱਲ ਮੈਨੂੰ ਅੱਜ ਬਹੁਤ ਜ਼ਿਆਦਾ ਸੋਚ ਸਮਝ ਕੇ ਔਖੇ ਹੋ ਕੇ ਜਦੋਂ ਸਾਡਾ ਮਨ ਜਮਾਂ ਖਤਮ ਹੋ ਗਿਆ ਵੀ ਅਸੀਂ ਕਿਸੇ ਦੀ ਕੋਈ ਸੇਵਾ ਨਹੀਂ ਕਰ ਸਕਦੇ, ਉਦੋਂ ਮੈਨੂੰ ਇਹ ਗੱਲ ਸਾਹਮਣੇ ਆ ਕੇ ਪ੍ਰਸ਼ਾਸਨ ਦੇ ਪ੍ਰਤੀ ਕਹਿਣੀ ਪੈ ਰਹੀ ਹੈ। ਤੇ ਮੈਂ ਪ੍ਰਸ਼ਾਸਨ ਨੂੰ ਇੱਕੋ ਹੀ ਬੇਨਤੀ ਕਰਦੀ ਹਾਂ, ਇੱਕੋ ਰਿਕੁਐਸਟ ਕਰਦੀ ਹਾਂ ਵੀ ਸਾਡੀ ਇਸ ਗੱਲ ਤੇ ਗੌਰ ਕਰਦੇ ਹੋਏ ਸਾਡੀਆਂ ਪਰੇਸ਼ਾਨੀਆਂ ਦਾ ਹੱਲ ਛੇਤੀ ਤੋਂ ਛੇਤੀ ਕੀਤਾ ਜਾਵੇ।